ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਹੌਲੀ। ਕੀ ਚੀਜ਼ ਬਦਨੀ ਆ ਫੁਲਕਾਰੀ ਜੀ ਦੇਖ, ਸਾਇਲੈਂਸਰ ਨਾਲ ਨਾ ਲੱਗੀ ਦਿੱਤੀ ਹੋ ਗਏ, ਦੂਰ ਹੈਗੀ, ਇੱਕ ਪਾਸੇ ਤੇ ਲੱਗ ਜਾ। ਛੋਟਾ ਗੇਰ ਲਾ, ਕੋਈ ਨਾ ਛੱਡ ਦੂੰਗੇ ਹੋਰ ਥੋੜੇ ਜੇ ਡੂੰਗੇ ਛੱਡ ਸੁਣ, ਡੂੰਗੇ ਥੱਲੇ ਸਿੱਟੇ ਨੂੰ ਥੋੜੇ ਜਿਹੇ ਖਵੋ ਚੰਗੀ ਤਰ੍ਹਾਂ ਡੂੰਗੇ ਛੱਡ ਥੱਲੇ ਥੋੜੇ ਜੇ। ਹਾਂਜੀ ਦੋਸਤੋ, ਟਰੈਕਟਰ ਲਿਆਂਦਾ 4x4 855 city ਦੇ ਵਿੱਚ। ਸਾਰੇ ਪਿੰਡ ਦੇ ਕਿਸਾਨਾਂ ਦੀ ਮੰਗ ਸੀ, ਕਹਿੰਦੇ ਵੱਡਾ ਟਰੈਕਟਰ ਲੈ ਕੇ ਆਓ। ਟਰੈਕਟਰ ਤਾਂ ਪਹਿਲਾਂ ਵੀ ਹੈਗਾ ਦੋ ਹੋਲੈਂਡ, ਤੀਜਾ ਟਰੈਕਟਰ ਲੈ ਕੇ ਆਂਦਾ ਮੇਰੇ ਪਿੰਡ ਸਿਟੀ ਦੇ ਵਿੱਚ ਟੱਲੇਵਾਲ। ਤੇ 4x4 963 ਅੱਜ ਕੱਲ੍ਹ ਲੈ ਕੇ ਆਂਦਾ। ਅੱਜ ਇਹ ਡੰਡਾ ਡੁੰਡਾ ਢਿੱਲਾ ਕਰਕੇ ਪਲੌਂ ਹਲ ਪਾਇਆ ਸੀ ਭਰਤ ਤੇ, ਦੇਖਦੇ ਚਲਾ ਕੇ ਇਹਨੂੰ ਇੱਥੇ। ਤੇ 10 ਫੁੱਟਾ ਰੋਟਾਵੇਟਰ ਇਹਦੇ ਪਿੱਛੇ ਪਾਉਣ ਵਾਸਤੇ ਕੀਤੀ ਆ ਡਿਮਾਂਡ ਕਿਸਾਨ ਵੀਰਾਂ ਨੇ, ਦੇਖਦੇ ਆ। 4x4 gear ਲਾ ਕੇ ਦੇਖ ਬਾਈ ਇਹਦਾ। ਬਦਨੀ 4x4 ਲਾਇਆ ਪਿਆ ਗੇਅਰ। ਮੈਂ ਉਹੀ ਗੱਲ ਕਰਦਾ, ਲਿਆ ਮੋੜ ਕੇ ਦੇਖਤਾ ਸੀ ਲਾ ਕੇ ਕਿੰਨਾ ਕੁ ਫਰਕ ਪੈਂਦਾ ਤੋਰੇ ਦਾ। ਲਿਆ ਇਹਨੂੰ ਸਿੱਧਾ ਕਰ। ਚਲਾ ਕੇ ਦੇਖੋ, ਲੈ ਦੱਸ ਕਿੱਡੀ ਗੱਲ ਆ ਟਰੈਕਟਰ ਆ। ਹਾਂ ਬਾਈ।
ਦੇਖੀ ਸਵੇਰ ਨੂੰ ਐਂ ਗੱਲ ਕਰਨਾ ਉਹ ਇੱਥੇ, ਫਿਰ ਇਹਨਾਂ ਨੇ ਆਹ ਬਣਾਉਣਾ ਇੱਥੇ ਵਿੱਚ ਸਕੀਮਾਂ ਲਾਉਣ ਲੱਗ ਜਾਣਗੇ।
ਹਾਂਜੀ ਮਿੱਤਰ ਪਿਆਰਿਓ, 4x4 ਪਹਿਲਾਂ ਤਾਂ ਇਹ ਦੇਖਦੇ ਆ ਮਗਰਲੇ ਟਾਇਰਾਂ ਤੇ ਲਾਏ ਗੇਅਰ, ਫਿਰ 4x4 ਚਲਾ ਕੇ ਕਰਦੇ ਆ ਸੈਟਿੰਗ ਸ਼ੂਟਿੰਗ ਜੀ। ਤੇ ਪਹਿਲਾਂ ਉਹ ਦੇਖ, ਫਿਰ 4x4 ਲਾ ਕੇ ਦੇਖੀ, ਫਿਰ ਮੂਹਰਲੇ ਟਾਇਰਾਂ ਵਾਲਾ। ਆ ਉਰਲੇ ਪਾਸੇ ਹੀ ਆ, ਇੱਧਰ ਨਾਲ ਹੀ ਆ ਦੇ ਬਾਈ, ਇੱਧਰ ਆ 4x4 ਤਾਂ ਉਰਲੇ ਪਾਸੇ ਆ ਦੇ, ਉਰਲੇ ਪਾਸੇ ਨਾਲ। ਚੱਲ ਟਾਇਰ ਦੱਸਣਗੇ ਮੂਹਰਲੇ, ਖਚਾਈ ਦੱਸ ਦੂਗੀ ਯਾਰ। ਹੁਣ 4x4 ਲੱਗਿਆ ਬਾਈ, ਉਹ ਦੇਖ ਖਚਾਈ ਦਾ ਫਰਕ ਪੈ ਜਾਂਦਾ ਲੈ। ਹੈ ਲੱਗਿਆ ਨਹੀਂ ਹੈ?
ਉਦੋਂ ਦੱਸ ਮੈਂ ਮਿੱਟੀ ਵੱਢਣੀ ਉਹ।
ਦੇਖੀ ਤੋਰ ਕੇ ਥੋੜਾ ਜਿਹਾ ਸਿੱਧਾ, ਬਦਨੀ ਛੱਡ ਥੱਲੇ ਤੋਰੀ। ਉਹ 4x4 ਲੱਗਿਆ ਨਹੀਂ ਗੇਅਰ, ਗੇਅਰ ਲਾਇਆ ਦਾ 4x4 ਨਹੀਂ ਲੱਗਿਆ ਹਜੇ। ਹੈ ਹੁਣ ਕੀ ਲਿਖਿਆ ਵਾ ਕੀ ਆ ਇਹ ਤੇ? ਨਾ ਹੁਣ ਥੱਲੇ ਸਿੱਟਿਆ ਗਿਆ ਇਹ, ਹੁਣ ਥੱਲੇ ਸਿੱਟ ਕੇ ਦੇਖ
ਇਹ ਪਹਿਲਾਂ ਲੱਗੇ ਹੀ ਹੋਵੇ 4x4।
ਥੱਲੇ ਨੂੰ 4x4 ਹੋਊ ਯਾਰ। ਲੱਗਿਆ ਪਿਆ ਸੀ, ਚੱਲੀ ਹੁਣ
ਲੈਫਟ ਨਾ ਚੱਕਾ ਕਰ, ਤੂੰ ਜਾਣ ਦੇ। ਲੈਫਟ ਨਾ ਚੱਕ।
ਲੈਫਟ ਨਾਲ ਜਾ ਕੇ ਇਹਨੂੰ ਜਾਣ ਦੇ।
ਉਹ ਦੇਖਦਾ ਸੀ ਮੈਨੂੰ ਇੰਨਾ ਧਿਆਨ ਹੋ ਗਿਆ ਵੀ ਇਹਦੇ ਚ ਰੱਖਾ ਵੀ ਨਾ ਰਹਿ ਰੱਖਾ ਇੱਕ
ਉਹ ਚੱਲ ਇਹਨੂੰ ਕਿਹੜਾ ਆਹੋ।
ਹੈ।
ਆ ਇੱਕ ਟਾਈਮ ਜੀ ਰੱਖਾ।
ਇੱਥੇ 4x4 ਆ ਯਾਰ, ਸਲਿੱਪ ਮਾਰਦਾ ਜਾਂਦਾ ਉਹਦੇ ਮੂਹਰਲਾ ਟਾਇਰ ਹੁਣ ਲੱਗਿਆ ਪਿਆ, ਹੁਣ 4x4 ਆ। ਆਹ ਦੇਖੋ ਜੀ ਮਿੱਤਰੋ, ਟਰੈਕਟਰ ਦੇ ਵਿੱਚ ਪਲੋਂ ਵਾਲਾ ਜਮਾ ਥੱਲੇ ਲਾ ਕੇ ਮੰਜੀ। ਆਹ ਦੇਖੋ, ਭਰਤ ਵੀ ਪਈ ਵੀ ਆ ਥਾਂ ਤੇ, ਇੱਥੇ ਭਰਤ ਪਈ ਵੀ ਸਾਡੀ 12-13 ਫੁੱਟ ਭਰਤ ਆ ਜਿੱਥੇ ਚੱਲਦਾਗਾ ਮਿੱਤਰੋ। ਥਾਂ ਵੀ ਪੋਲਾ ਗਾ, ਸੱਜਰੀ ਭਰਤ ਪੈ ਕੇ ਹਟੀ ਵੀ ਆ, ਇਹ 10 ਦਿਨ ਹੋਏ ਆ, 10-11 ਫੁੱਟ ਭਰਤ ਪੈ ਕੇ ਹਟੀ ਵੀ ਆ ਇੱਥੇ। ਆਹ ਦੇਖੋ, ਮੰਜੀ ਲਾਈ ਵੀ ਆ ਥੱਲੇ ਟਰੈਕਟਰ ਦੀ। 4x4 ਦਾ ਬਾਈ ਪੂਰਾ ਹੀ ਫਰਕ ਆ। ਜਿਹੜੀ ਮੂਹਰਲੇ ਟਾਇਰਾਂ ਦੀ ਖਿਚਾਈ ਆ, ਡੂਡੀ ਪਾਵਰ ਬਣਦੀ ਆ ਬਾਈ ਉਹਦੇ ਨਾਲ।
ਆਹੋ ਦਾਦਾ ਦਾਦਾ ਸੀਗਾ।
ਹੈ
ਕਿਵੇਂ ਵੋਟਾਂ ਵਾਲੇ ਨੂੰ ਦੱਸਤਾ ਕਰੀਆ ਦੱਸਤਾ
ਕਿਵੇਂ? ਨਹੀਂ ਦੱਸਿਆ ਨਹੀਂ, ਦੱਸਿਆ ਨਹੀਂਗਾ। ਤੂੰ ਦੱਸ ਦੇ ਕਿ ਸਿਟੀ ਦੇ ਵਿੱਚ ਆ ਮਾੜਾ ਜਿਹਾ, ਕਿ ਵਿੱਚੋਂ ਤੁਸੀਂ ਕਿ ਤੁਹਾਨੂੰ ਕਮੇਟੀ 'ਚ ਕਹਿ ਲੈਤਾਗਾ ਕਿ ਨਾ, ਮਾੜਾ ਜਿਹਾ ਦੱਸ ਦਿਓ ਹਨਾ। ਆਹ ਦੇਖੋ ਜੀ ਮਿੱਤਰ ਪਿਆਰੋ ਸੰਗ, ਦੇਖੋ ਆ ਜਮਾ ਥੱਲੇ ਲਾਈ ਵੀ ਹੈਗੀ। ਜਿਹੜੇ ਹਲ ਆਗੇ ਦੂਜੇ ਪਲਾਉ ਹਲ ਸਿੱਧੇ ਹੈਗੇ, ਉਹ ਜਮਾ ਥੱਲੇ ਲਾਈ ਵੀ ਆ ਮੰਜੀ। ਆ ਦੇਖੋ ਪੂਰੀ ਖਿਚਾਈ ਹੈਗੀ 4x4 ਬਾਈ ਜਿਹੜੇ ਹੈਗੇ ਆ ਚੱਲਦੇ ਹੈਗੇ। ਆਹ ਦੇਖੋ ਉਹਦੇ ਨਾਲ ਇਹ ਸਿਟੀ ਦੇ ਵਿੱਚ ਲਿਆਂਦਾ ਟਰੈਕਟਰ ਬਾਈ। ਇਹ ਸਾਰਿਆਂ ਨੂੰ ਭਰਾਵਾਂ ਨੂੰ ਦੱਸ ਦਈਏ, ਪਹਿਲਾਂ ਵੀ ਇਹ ਟਰੈਕਟਰ ਮੇਰੇ ਪਿੰਡ ਦੋ ਹੌਲੈਂਡ ਤੇ ਨਵੇਂ ਭਰਾਵਾਂ ਦੀ ਸੋਚ ਸੀਗਾ ਸਵਰਾਜ ਟਰੈਕਟਰ ਲਿਆਉਣਾਗਾ। 4x4 tractor ਲਿਆਂਦਾ ਉਹਨਾਂ ਨੇ, ਟਰਾਇਲ ਵੀ ਲਾਇਆ ਸੀ, ਪਿੰਡ ਦੇ ਵਿੱਚ ਆਏ ਸੀ। ਕੱਲ੍ਹ ਆਹ ਟਰੈਕਟਰ ਲੈ ਕੇ ਆਂਦਾ 4x4 55 ਆ, ਸੌਰੀ 963। ਤੇ ਨਵੇਂ ਕਿਸਾਨਾਂ ਦੀ ਮੰਗ ਸੀ ਕਹਿੰਦੇ ਸਾਡਾ ਭਰਾ ਸਰਪੰਚ। ਤੇ ਆਹ ਦੇਖੋ ਇੱਥੇ ਅਸੀਂ ਜਿੱਥੇ ਭਰਤ ਪਈ ਸੀ ਉਸ ਜਗ੍ਹਾ ਤੇ ਇਹ ਚੱਲਦਾ ਟਰੈਕਟਰ। ਬਹੁਤ ਹੀ ਜਾਨ ਟਰੈਕਟਰ ਦੇ ਵਿੱਚ ਜਿਵੇਂ ਕਹਿ ਦਈਏ ਹੈਗੀ ਹੈਗੀ। ਰੋਟਾਵੇਟਰ ਵੀ ਬਾਈ 10 ਫੁੱਟਾ ਪਾ ਰਹੇ ਆ ਇਹਦੇ ਪਿੱਛੇ। ਆਹ ਦੇਖੋ ਹੈ ਇਹ 9 ਦਾ ਵੀਰੇ, 890 ਦਾ
ਕਿਹੜਾ ਦੇਣਾ ਛੋਟਾ ਆਨਲਾਈਨ ਦਾ ਦੇਣਾ ਵਿੱਚ
ਹੈ। ਨਹੀਂ ਦਿੱਤਾ ਤਾਂ ਕੋਈ ਨਹੀਂ ਹਜੇ, ਇਹ ਵਿੱਚ ਹੀ ਆਇਆ, ਤਿੰਨੇ ਹੀ ਆਗੇ। ਆਹ ਦੇਖੋ ਜੀ
9 ਸੀਗਾ
880 ਦਾ, 890 ਦਾ, 9 ਚ ਪੈ ਗਿਆ।
890 ਦਾ।
ਆਹ ਦੇਖੋ ਜੀ 9 ਲੱਖ ਦੀ ਲਗਭਗ ਦੋਸਤੋ ਕੀਮਤ ਆ ਗਈ ਇਹਦੀ ਵੀਰੋ ਟਰੈਕਟਰ ਦੀ। ਤੇ ਕੱਲ ਲੈ ਕੇ ਆਂਦਾ ਸਿਟੀ ਦੇ ਵਿੱਚ ਟੱਲੇ ਵਾਲਾ।
ਪਿੰਡ ਨੂੰ ਸਹੂਲਤਾਂ ਦੇ ਲਈ ਮੇਰੇ ਪਿੰਡ ਦੀ ਸਿਟੀ ਦੇ ਵਿੱਚ ਕਾਫੀ ਸੰਦ ਵੀ ਹੈਗੇ ਆ ਹੋਰ ਵੀ, ਤੇ ਟਰੈਕਟਰ ਵੀ ਆ। ਤੀਜਾ ਟਰੈਕਟਰ ਆਹ ਸਿਟੀ ਦੇ ਵਿੱਚ ਆ ਗਿਆ। ਤੇ ਆਹ ਦੇਖੋ, ਜਮਾਂ ਹੀ ਮੰਜੀ ਥੱਲੇ ਲਾ ਕੇ ਕੁਛ ਨਹੀਂ ਗੋਲਦਾ ਮਿੱਤਰ ਪਿਆਰਿਓ। ਦੇਖੋ ਬਹੁਤ ਪੋਲਾ ਥੋਆਂ, ਨਾਲੇ ਜਿੰਨਾ ਵੀ ਕਹਿ ਦੋ ਉਨਾ ਵੀ ਪੋਲਾ ਥੋਂ ਆ। ਇੱਥੇ ਭਰਤ ਪਈ ਵੀ ਆ 12 12 11 11 ਫੁੱਟ ਬਾਈ, ਇੱਥੇ ਕੱਚੀ ਭਰਤ ਆ ਗਈ, ਐਂ ਛੱਡਦਾ ਪਾੜ ਪਾੜ ਕੇ। ਇਹ ਜਗ੍ਹਾ ਸੀਗੀ ਉਹ ਭਰਤ ਪਾਈ ਹੈ ਜਿੱਥੇ ਦੋਸਤੋ ਇੱਥੇ ਪਾਰਕ ਬਣਾਉਣਾ, ਜਿੱਥੇ ਅਸੀਂ ਉੱਥੇ ਲਿਆ ਕੇ ਇਹਨੂੰ ਉਹ ਕੀਤਾ ਗਾ, ਅੱਜ ਸ਼ੁਰੂਆਤ ਕੀਤੀ ਹੈਗੀ ਇਹਦੀ ਟਰੈਕਟਰ ਦੀ। ਤੇ ਇੱਥੇ ਸਟਾਰਟ ਕਰਕੇ ਲਿਆ ਕੇ ਕੱਲ੍ਹ ਲਿਆਂਦਾ ਗਾ, ਅੱਜ ਇੱਥੇ ਲਿਆ ਕੇ ਲਾਇਆ ਗਾ। ਇੱਥੇ ਪਾਰਕ ਬਣਾਉਣਾ ਜਿਹੜਾ ਅਸੀਂ ਛੱਪੜ ਪਹਿਲਾਂ ਭਰਤ ਪਈ ਸੀਗੀ, ਇੱਕ ਉਹ ਜਗ੍ਹਾ ਸੀਗੀ ਜਿੱਥੇ ਪਾਣੀ ਪੂਣੀ ਬਹੁਤ ਖੜ੍ਹਾ ਰਹਿੰਦਾ ਸੀ, ਉਸ ਜਗ੍ਹਾ ਨੂੰ ਅਸੀਂ ਵਾਹੁਣ ਦੇ ਲਈ ਪੋਲਾ ਕਰਨਾ ਇੱਥੋਂ, ਇਹ 'ਤੇ ਕਰਾਹ ਮਾਰਨਾ, ਕੰਪਿਊਟਰ ਕਰਾਹ ਲਾਉਣਾ। ਚਲੋ ਅੱਜ ਐਂ ਮਕਸਦ ਹੋਇਆ ਵੀ ਕਿਉਂ ਨਾ ਆਪਾਂ ਪਲੌਂ ਹਲਾਂ ਨਾਲ ਹੀ ਵਾਹ ਕੇ ਦੇਖ ਲਈਏ, ਨਾ ਟਰੈਕਟਰ ਦਾ ਪਤਾ ਲੱਗ ਜਾਊਗਾ। ਤੇ ਨਵੇਂ ਟਰੈਕਟਰ ਦੇ ਨਾਲ ਫਿਰ ਅੱਜ ਪਲੌਂ ਹਲ ਪਾਏ ਹੈਗੇ। ਆਹ ਦੇਖੋ ਆਇਆ ਪੂਰੀ ਹੋਈ ਖਿਚਾਈ ਆ ਬਾਈ, 4x4 ਦੇ ਨਾਲ ਤਾਂ ਪੂਰੀ ਖਿਚਾਈ ਪਲੌਂ ਕਰਦਾ, ਜ਼ੋਰ ਦਿਖਾਉਂਦਾ ਹੈਗਾ ਟਰੈਕਟਰ। ਆਹ ਦੇਖੋ ਤੇਲ ਦੀ ਧਾਰ ਚੱਲਦੀ ਹੋਊ ਸਿੱਧੂ ਸਾਹਿਬ ਬਾਈ, ਤੇਲ ਤਾਂ ਫਿਰ ਖਾਣਾ ਹੀ ਆ ਹੁਣ ਹੈ, ਜਦੋਂ ਇੱਧਰ ਵੀ ਥੱਲੇ ਧਰਤੀ ਪਾੜਦਾ ਤੁਰਿਆ ਜਾਂਦਾ ਵੀਰੇ, ਤੇਲ ਤਾਂ ਖਾਣਾ ਹੀ ਆ ਇਹਨੇ ਹੁਣ ਹੈ। ਅਵਤਾਰ ਸਿੰਘ ਸਿੱਧੂ ਬਾਈ ਸਤਿ ਸ੍ਰੀ ਅਕਾਲ। ਰਾਜਪਿੰਦਰ ਜੀ ਤੇਲ ਤਾਂ ਬਾਈ ਖਾਊਗਾ ਹੀ ਹੁਣ, ਜਦੋਂ ਉਹਦੀ ਆਦਤ ਉਧਰੋਂ ਜਮਾ ਖਿੱਚੀ ਵੀ ਆ ਘੰਡੀ ਤੇ ਸਾਹ ਘੰਡੀ ਖਿੱਚੀ ਵੀ ਆ ਹਨਾ, ਦੱਬੀ ਵੀ ਆ, ਤੇ ਤੇਲ ਤਾਂ ਹੁਣ ਇਹਨੇ ਖਾਣਾ ਹੀ ਆ ਫਿਰ, ਧਾਰ ਤਾਂ ਜਿਹੜੀ ਪੈਣੀ ਹੈਗੀ। ਤੇ ਮੂਹਰੇ ਪਰ ਟਾਈਮ ਹੀ ਇਹੋ ਜਿਹਾ ਬਾਈ, ਛੋਟੇ ਸਾਧਨ ਦਾ ਕਿਸੇ ਦੀ ਕੋਈ ਕਹਿ ਦਈਏ ਨਾ ਕੋਈ ਜਨਰੇਟਰ ਖਿੱਚਦਾ, ਸਾਧਨ ਹੀ ਉਹੋ ਜਿਹਾ ਵੀ ਛੋਟੇ ਟਰੈਕਟਰ ਦੀ ਮੰਗ ਨਹੀਂ ਰਹੀ ਤੇ ਨਾ ਹੀ ਉਹ ਤੋਂ ਕੋਈ ਸਾਧਨ ਲੋਟ ਆਉਂਦਾ। ਵੱਡੇ ਟਰੈਕਟਰ ਤੋਂ ਘੱਟ ਕਿਸੇ ਕੋਈ ਹੱਲ ਨਹੀਂ ਹੋਣਾ। ਮੂਹਰੇ ਵੱਡੇ ਵੱਡੇ ਉਹੋ ਜਿਹੇ ਰੋਟਾਵੇਟਰ ਚੱਲਦੇ ਹੈਗੇ ਤੇ ਹੋਰ ਅੱਗੇ ਵਾਲਾ ਕੰਮ ਤਾਂ ਹੁਣ ਗਿਆ, ਜਿਵੇਂ ਕੋਈ ਐਸਰ 35 11 735, ਇਹਨਾਂ ਦਾ ਵਿਚਾਰਿਆਂ ਦੀ ਹੁਣ ਉਹ ਜਿਵੇਂ ਕਹਿੰਦਾ ਟਾਈਮ ਲੰਘ ਗਿਆ। ਤੇ ਆ ਦੇਖੋ 55 ਤਾਂ ਫਿਰ ਹੁਣ ਵੱਡੇ ਟਰੈਕਟਰਾਂ ਦੀ ਹੋਈ ਬਾਈ ਮੰਗ ਆ, ਵੱਡੇ ਟਰੈਕਟਰ ਹੀ ਹੁਣ ਹਰ ਇੱਕ ਪਿੰਡਾਂ ਦੇ ਵਿੱਚ। ਦੋਨੇ ਟਰੈਕਟਰ ਸਾਡੇ ਪਿੰਡ ਟਰਾਇਲ ਲਾਉਣ ਆਏ ਸੀਗੇ, ਦੋਨੇ ਟਰੈਕਟਰ ਲੈ ਕੇ ਆਏ ਸੀਗੇ ਕੰਪਨੀ ਵਾਲੇ ਬਾਈ। ਇੱਕ 963 ਦੂਜਾ ਸੀਗਾ, ਇੱਕ 963 ਸੀਗਾ, ਦੂਜਾ ਆਹ 4x4। ਚਲੋ ਪਿੰਡ ਦੇ ਕਿਸਾਨਾਂ ਦੀ ਮੰਗ ਸੀਗੀ ਵੀ 900 ਜਿਹੜਾ ਇਹ 63 ਹੈਗਾ ਇਹ 4x4 ਲਿਆਂਦਾ ਜਾਵੇ। ਤੇ ਫਿਰ ਕੱਲ ਸਾਰੇ ਭਰਾਵਾਂ ਦੀ ਜਿੰਨੇ ਸੀਗੇ ਉਹਨਾਂ ਦੀ ਨਾਲ ਰਾਏ ਕਰਕੇ ਕੱਲ੍ਹ ਇਹ 4x4 tractor ਜਿਹੜਾ ਮੇਰੇ ਪਿੰਡ ਦੀ ਸਿਟੀ ਉਹਦੇ 'ਚ ਲਿਆਂਦਾ ਗਿਆ। ਇਹ ਬਾਈ ਜੀ ਰਾਜਪਿੰਦਰ ਸਿੰਘ ਸਿੱਧੂ ਇਹ 9 ਲੱਖ 'ਚ ਪੈ ਗਿਆ ਬਾਈ ਜੀ, 8,90,000 ਰੇਟ ਹੈ ਇਹਦਾ ਬਾਈ। 9 ਲੱਖ ਦੀ ਕੀਮਤ ਆ ਗਈ ਤੇ 8,90,000 ਰੇਟ ਆ ਬਾਈ ਇਹਦਾ। ਆਹ ਦੇਖੋ।
ਸੱਥ ਵਾਲਿਆਂ ਨੂੰ ਫੋਨ ਲਾਈ ਓਏ, ਕਹਿ ਆਉਣੇ ਸੱਥ ਵਾਲੇ ਦਾ ਫੋਨ ਹੈ ਕਿ ਆਜੋ ਜੇ 4x4 ਦੇਖਣਾ।
ਹਾਂਜੀ ਹਾਂ,
ਨੀਟੇ ਵਰਗੇ ਸ਼ਕੀਨ ਆ ਕੇ ਆਜੋ, ਉੱਥੇ ਫੂਲ ਕੋਲੇ ਚੱਲਦਾ।
ਜਗਜੀਤ ਵਰਗੇ
ਹਾਂ।
ਰੋਕ ਲਾ। ਆਹ ਦੇਖੋ ਜੀ। ਠੀਕ ਆ ਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਦਿਖਾਤਾ ਤੁਹਾਨੂੰ ਟਰੈਕਟਰ ਦਾ ਜ਼ੋਰ ਦਿਖਾਉਣਾ ਸੀ ਬਾਈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ ਆਪਾਂ ਕੱਲ ਨੂੰ।